ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੁਖਨਾ ਅਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਖੀਰੀ ਸਾਹੀਵਾਲ ਵਹਿੜ ਆ ਜਿਹੜੀ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ। ਤੇ ਲੈਨੇ ਆ ਜਾਣਕਾਰੀ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਬਾਈ ਰਾਜਾ ਸਿੰਘ ਹੈ ਜੀ।
ਰਾਜਾ ਬਾਈ, ਰਾਜਾ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਅੱਸੀ ਪੰਜ ਉਣੰਜਾ ਜ਼ੀਰੋ ਇਕੱਤੀ ਨੱਬੇ ਬਾਈ।
ਅੱਸੀ ਪੰਜ ਸੌ ਉਣੰਜਾ ਜ਼ੀਰੋ ਇਕੱਤੀ ਨੱਬੇ।
ਹਾਂ, ਜ਼ੀਰੋ ਇਕੱਤੀ ਨੱਬੇ ਜੀ। ਹਾਂਜੀ।
ਇਹ ਵੈੜ ਬਾਈ ਆਪਣੇ ਘਰ ਦੀ ਆ?
ਹਾਂ ਬਾਈ, ਹਾਂ।
ਠੀਕ ਆ। ਤੇ ਮੂੰਹੋਂ ਕਿਵੇਂ ਆ ਇਹ?
ਖੀਰੀ ਆ ਬਾਈ ਜੀ।
ਖੀਰੀ। ਤੇ ਇਦੂੰ ਪਹਿਲਾਂ ਹੀਟ ਚ ਆਈ ਸੀ?
ਹੀਟ ਚ ਆਈ ਸੀ ਬਾਈ, ਉਹ ਭਾਦੋ ਸੂੰਦੀ ਸੀ ਤਾਂ ਕਰਾਈ ਨੀ ਗੀ।
ਅੱਛਾ, ਮਲਾਈ ਨਹੀਂ ਵੀ ਭਾਦੋਂ ਚ ਵਿਚਾਰ ਕਰਦੇ ਸੀ।
ਭਾਦੋ ਹਾਂ ਹਾਂ।
ਠੀਕ ਹੈ।
ਇਹ ਬਸ ਢਾਈ ਸਾਲ ਦੀ ਹੈ ਬਾਈ।
ਢਾਈ ਦੋ ਢਾਈ ਸਾਲ।
ਬਸ ਹਾਂ, ਖੀਰੀ ਹੋਊਗੀ ਢਾਈ ਸਾਲ ਦੀ।
ਠੀਕ ਹੈ ਜੀ।
ਹਾਂ।
ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਸਿੰਗ ਤਾਂ ਦਗਾਏ ਤਾਂ ਨਹੀਂ ਸਿੰਗ ਇਹਦੇ?
ਨਹੀਂ, ਸਿੰਗ ਨਹੀਂ ਦਿਖਾਏ ਬਾਈ।
ਠੀਕ ਹੈ। ਲਓ ਵੀ ਥੋੜਾ ਜਿਹਾ ਮੈਥੋਂ ਘਬਰਾਉਂਦੀ ਆ, ਵੈਸੇ ਸੀਲ ਸਾਊ ਸੁਭਾਅ ਦੀ ਆ। ਤੇ ਥਣਾਂ ਦਾ ਤੁਹਾਨੂੰ ਸਾਈਜ਼ ਗਾਇਬ
ਆ ਵੀ ਬਾਈ ਆਏ ਨਹੀਂ, ਉਹ ਤੈਨੂੰ ਤੈਨੂੰ ਉਹ ਕਰ ਕਰਦੀ ਆ।
ਮੇਰਾ ਕਰਕੇ ਕਰਦੀ, ਮੈਨੂੰ ਪਤਾ। ਧੁੰਨੀ ਆ, ਦੇਖ ਲਓ ਦੋਸਤੋ ਥੱਲੇ।
ਹਾਂ ਹਾਂ।
ਤੇ ਥਣਾਂ ਦਾ ਸਾਈਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੇ ਨੇੜੇ ਆਉਣ ਦਿੰਦਾ ਤਾਂ ਮੈਨੂੰ। ਦੇਖ ਸਕਦੇ ਆ, ਮੋਟਾ ਮੋਟਾ ਥਣ ਲੱਗਿਆ ਦੋਸਤੋ, ਦੇਖ ਕੱਲੇ ਕੱਲੇ ਥਣਾ।
ਕੱਲਾ ਚਾਰੇ ਕੱਲੇ ਕੱਲੇ ਥਣ ਬਾਈ।
ਦੂਜੇ ਪਾਸੇ ਤੋਂ ਥਣਾਂ ਦਾ ਸਾਈਜ਼ ਤੁਹਾਨੂੰ ਦਿਖਾਉਣੇ ਆ ਦੋਸਤੋ, ਬਹੁਤ ਵਧੀਆ ਥਣਾ ਦੂਜੇ ਪਾਸੇ ਤੋਂ ਵੀ ਤੁਹਾਨੂੰ ਦਿਖਾਉਣੇ ਆ। ਮੋਟਾ ਮੋਟਾ ਥਣਾ।
ਝੋਲੀ ਬਹੁਤ ਆ ਇਹਦੀ ਮਾਂ ਦੀ ਝੋਲੀ ਬਹੁਤ ਸੀ ਜੀ।
ਠੀਕ ਆ। ਕਿੰਨਾ ਕੁ ਦੁੱਧ ਕੱਢਿਆ ਸੀ ਇਹਦੀ ਮਾਂ ਨੇ ਬਾਈ?
ਬਾਈ ਤੇਈ ਲੀਟਰ ਕੱਢਿਆ ਸੀ।
ਬਾਈ ਤੇਈ ਲੀਟਰ।
ਹਾਂਜੀ।
ਠੀਕ ਹੈ ਜੀ। ਤੇ ਕੀ ਮੁੱਲ ਰੱਖਿਆ ਬਾਈ ਇਹਦਾ?
ਪੰਦਰਾਂ ਹਜ਼ਾਰ ਰੁਪਏ ਮੁੱਲ ਕਰਦੇ
ਪੰਦਰਾਂ ਹਜ਼ਾਰ। ਮਾਨਤਾਨ ਹੋ ਜਾਊਗਾ?
ਹਾਂ, ਮਾਨ ਤਾਨ ਫੁੱਲ ਕਰ ਦਿਆਂਗੇ। ਇਹ ਨਾ ਬਾਈ ਹੀਟ ਚ ਆਈ ਸੀ ਔਰ ਭਾਦੋ ਸੂੰਦੀ ਸੀਗੀ, ਤਾਂ ਕਰਕੇ ਅਸੀਂ ਪਰ ਉਹ ਨਹੀਂ ਕੀਤੀ ਜੀ।
ਠੀਕ ਆ, ਸਮਝ ਗਿਆ। ਲਓ ਵੀ ਭਾਦੋਂ ਚ ਸੂਣ ਦਾ ਕਰਕੇ ਬਾਈ ਨੇ ਸੀਮਨ ਨਹੀਂ ਭਰਾਇਆ ਇਹਦੇ। ਰਾਜੀ ਭਲੀ ਬਹੁਤ ਆ, ਚੰਗਾ ਕੱਦ ਕਾਠ ਆ, ਸੋਹਣੀ ਵਹਿੜ ਆ ਦੋਸਤੋ, ਦੇਖ ਸਕਦੇ ਆ, ਮੂੰਹੋਂ ਖੀਰੀ ਆ। ਤੇ ਜਿਸ ਵੀ ਕਿਸੇ ਵੀਰ ਨੂੰ ਇਹ ਵਹਿੜ ਪਸੰਦ ਆਉਂਦੀ ਆ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੋਸਤੋ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਾਂ ਚੱਲ ਰਿਹਾ, ਸਾਡੇ ਨਾਲ ਤੁਸੀਂ ਵੀਡੀਓ ਬਣਾਉਣ ਲਈ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਧੰਨਵਾਦ ਤੇ ਮਿਲਦੇ ਆ ਦੋਸਤੋ ਆਉਣ ਵਾਲੀ ਅਜਿਹੀ ਨਵੀਂ ਵੀਡੀਓ ਦੇ ਨਾਲ।